ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਬਹੁਤ ਸਾਰੇ ਭੈਣ ਭਰਾ ਫੋਨ ਲਾਉਂਦੇ ਹੁੰਦੇ, ਬਾਈ ਯਾਰ ਸੂਈ ਸਵਾਈ ਜਰਸੀ ਲੈਣੀ ਆ, ਘਰੇ ਦੁੱਧ ਪੀਣ ਨੂੰ ਕੋਈ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਨਗ ਵੀ ਜਰਸੀ ਬਰੀਡ ਦੇ ਆ ਜ਼ਿਆਦੇ ਤੇ ਹੈ ਵੀ ਜ਼ਿਆਦੇ ਸੂਈਆਂ ਸਵਾਈਆਂ ਵਹਿੜਾਂ, ਤਾਜ਼ੀਆਂ ਸੂਈਆਂ। ਬਾਕੀ ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ, ਕਿਸੇ ਦੇ ਇੱਕ ਮਨ ਨੂੰ ਲੱਗਦੀ ਆ, ਅਗਲਾ ਇੱਕ ਲੈ ਲੇ, ਜੇ ਦੋ ਲੱਗਦੀਆਂ ਦੋ ਲੈ ਲੇ। ਮੁੱਲ ਜਮਾਂ ਜਾਇਜ਼ ਲੋਟ ਜੇ ਭਾਅ ਹੋਣਗੇ ਨਿੱਕੇ ਨਿੱਕੇ। ਬਾਕੀ ਇਨਫੋਰਮੇਸ਼ਨ ਲੈ ਦਿੰਦਾ, ਕਿੰਨਾ ਦੁੱਧ ਆ, ਕਿੰਨਾ ਮੁੱਲ ਆ, ਸਾਰੀ ਡਿਟੇਲ ਲੈ ਦਿੰਦਾ ਤੁਹਾਨੂੰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਬਾਈ ਲਾਡੀ ਗਰੇਵਾਲ ਨਾਂ ਜੀ, ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ ਜੀ, ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਦੇ ਪਿੰਡ ਆ ਜੀ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਇੱਕ ਬਾਈ।
ਜਿਆਦੇ ਸੂਈਆਂ ਸਵਾਈਆਂ ਲਾਡੀ?
ਹਾਂਜੀ ਬਾਈ, ਸੂਈਆਂ ਨੇ ਜ਼ਿਆਦੇ।
ਇਹ ਤੋਂ ਹੀ ਸ਼ੁਰੂ ਕਰ, ਇੱਕ ਨੰਬਰ ਤੋਂ।
ਇਹ ਬਾਈ ਆਪਣੇ ਕੋਲ ਹੀ ਸੂਈ ਆ, ਕੱਲ੍ਹ ਕਦੀ ਸੂਈ ਹੋਈ ਆ, ਮਗਰ ਵੱਛੀ ਆ ਬਾਈ, ਬਹੁਤ ਸੋਹਣੀ ਜਰਸੀ ਵੱਛੀ ਆ।
ਹੂੰ ਹੂੰ ਦੋਸਤੋ, ਮਗਰ ਵੱਛੀ ਜਰਸੀ, ਨਾੜੂਆ ਵੇਖ ਸਕਦੇ ਆ, ਗਿੱਲਾ ਹੀ ਪਿਆ ਜੀ, ਕੱਲ ਦੀ ਸੂਈ ਆ। ਕਿੰਨਾ ਕੁ ਦੁੱਧ ਪਿਆ ਜੀ ਲਾਡੀ?
ਬਾਈ ਦੁੱਧ ਤਾਂ ਸੋਲਾਂ ਕੁ ਕਿੱਲੋ ਆਰਾਮ ਨਾਲ ਪਿਆ ਦੂ, ਹੁਣ ਗਿਆਰਾਂ ਬਾਰਾਂ ਕਿੱਲੋ ਦਾ ਬੌਲਾ ਕੱਢੀ ਜਾਂਦੀ ਆ ਵੀਰੇ, ਬੌਲਾ ਬੌਲਾ ਵੀਰੇ।
ਠੀਕ ਆ, ਬੌਲਾ ਹੈਗਾ ਇਸ ਟਾਈਮ। ਜਾਇਜ਼ ਜਿਹਾ ਭਾ ਲਾਡੀ।
ਜਾਇਜ਼ ਵੀਰੇ, ਇਹਦਾ ਭਾਅ ਚਾਲੀ ਹਜ਼ਾਰ ਦੀ ਦੇ ਦਾਂਗੇ, ਠੰਡੀ ਸੀਲ ਆ, ਕੋਈ ਉਹ ਨਹੀਂ ਹੈਗਾ, ਮਾਰਨ ਮੂਰਨ ਵਾਲੀ ਨਹੀਂ ਹੈਗੀ, ਜਮਾ ਓਕੇ ਆ, ਮੋਟੀ ਧਾਰ ਆ ਵੀਰੇ।
ਠੀਕ ਹੈ ਦੋਸਤੋ, ਗਿਆਰਾਂ ਬਾਰਾਂ ਕਿਲੋ ਬੌਲਾ ਕੱਲ ਦੀ ਸੂਈ ਥੱਲੇ ਤਿਆਰ ਹੈ, ਚਾਲੀ ਹਜ਼ਾਰ ਦੀ ਦੇ ਦੇਣੀ ਆ। ਇਹ ਜਰਸੀਆਂ ਤਾਂ ਸੀਲ ਸੌ ਹੀ ਹੁੰਦੀਆਂ, ਸਿੰਗਾਂ ਦੀ ਝੁੰਗੀ ਆ, ਤੇ ਜੇ ਝੁੰਗੀ ਸਿੰਗ ਨਾ ਹੁੰਦੇ ਫਿਰ ਚਾਲੀ ਹਜ਼ਾਰ ਮੁੱਲ ਨਹੀਂ, ਪੰਜਾਹ ਪਚਵੰਜਾ ਹਜ਼ਾਰ ਦੀ ਦੇਣੀ ਸੀ। ਪਰ ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਸਿੰਗ ਕਹਿੰਦੇ ਵੀ ਕੀ ਆ। ਬੱਚਾ ਇਹਦੇ ਮਗਰ ਵੱਛੀ ਆ, ਥੋੜਾ ਜਿਹਾ ਬੱਚੇ ਦਾ ਕਰਦੀ ਆ। ਤਾਜ਼ਾ ਸੂਆ ਪਸ਼ੂ ਤਾਂ ਫਿਰ ਬੱਚੇ ਦਾ ਕਰਦਾ ਹੀ ਹੁੰਦਾ, ਤਾਂ ਹੀ ਕਰਦੀ ਆ ਥੋੜਾ ਜਿਹਾ ਬੱਚੇ ਦਾ। ਹੂੰ ਲੇਵਾ ਭਾਂਡਾ ਪੂਰਾ ਵੱਡਾ ਡਾ ਵਾਲਾ, ਸੋਲਾਂ ਕੁ ਕਿਲੋ ਤੋਂ ਲਾਡੀ ਕਹਿੰਦਾ ਨਾਰਮਲ ਹੀ ਦੁੱਧ ਪਿਆ ਜੂ। ਬਾਕੀ ਕੱਲ ਦੀ ਸੂਈ ਥੱਲੇ ਗਿਆਰਾਂ ਬਾਰਾਂ ਕਿਲੋ ਬੌਲੀ ਹਾਜ਼ਰ ਆ ਤੇ ਸੋਲਾਂ ਕਿਲੋ ਦੁੱਧ ਬਾਹਲਾ ਨਹੀਂ, ਖੁੱਲਾ ਪਿਆ ਦੇਣਾ। ਬਾਕੀ ਬੱਚਾ ਮਗਰ ਕੰਮ ਦਾ ਵਧੀਆ, ਸੇਵਾ ਕਰ ਲਓਗੇ, ਆਉਂਦੇ ਸੂਏ ਨੂੰ ਬੈਠ ਤਿਆਰ ਹੋ ਜੂ।
ਠੰਡੀ ਸੀਲ ਆ ਵੀਰੇ ਐਨ ਪੂਰੀ ਲੈ।
ਸੀਲ ਸੌ ਪੂਰੀ ਆ, ਅਮਰੀਕਨ ਵਰਗਾ ਲੇਵਾ। ਵੀਡੀਓ ਬਣਾ ਰਹੇ ਆ ਬਾਰਾਂ ਕੁ ਵਜੇ, ਧਾਰਾ ਮਾਰ ਕੇ ਤੁਹਾਨੂੰ ਵਿਖਾ ਦਿੰਨੇ ਆ। ਚਾਲੀ ਹਜ਼ਾਰ ਦੀ ਦੇ ਦੇਣੀ ਆ। ਮੋਟੇ ਮੋਟੇ ਥਾਣ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ। ਇਹ ਤਾਂ ਸਿੰਗ ਕਿਸੇ ਨੇ ਦਗਾਏ ਨਹੀਂ, ਸਿੰਗ ਤਾਂ ਚਲੋ ਹੁਣ ਵੀ ਬਣ ਜਾਣਗੇ, ਜੇ ਕੋਈ ਥੋੜੇ ਥੋੜੇ ਬਣਾ ਲਏ ਤਾਂ ਛੋਟੇ ਰਹਿ ਜਾਣਗੇ। ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਸਿੰਗ ਕੀ ਕਹਿੰਦੇ, ਚਾਲੀ ਹਜ਼ਾਰ ਦੀ ਦੇ ਦੇਣ।
ਇਹ ਚੁੰਗੀ ਦਾ ਵੀਰੇ ਚੰਗੀ ਹੁੰਦੀ ਹੈ।
ਹਾਂ, ਝੁੰਗੀ ਤਾਂ ਊਂ ਵੀ ਕਰ ਦਿੰਦੇ, ਕਰਮਾਂ ਵਾਲੀ ਹੁੰਦੀ ਆ।
ਧਾਰ ਮੱਛੀ ਮਗਰ ਅੱਜ ਆਪਾਂ ਦੋ ਤਿੰਨ ਜਾਣੀ ਝੁੰਗੀਆਂ ਵੀਰੇ ਵੇਚਤੀਆਂ
ਠੀਕ ਆ। ਆ ਬੱਚਾ ਫੜ।
ਬੱਚੇ ਫੜ
ਆ ਦੋਸਤੋ, ਚਵਾਈ ਵੇਖੋ ਪੂਰੀ ਮੋਟੀ ਆ।
ਵੀਰੇ, ਐਨ ਪੀੜੀ ਲੈ ਕੇ ਝੋਲੋ ਜਾ ਕੇ,
ਠੀਕ ਆ, ਪੀੜੀ ਡਾਹ ਕੇ ਭਾਵੇਂ ਬਾਈ ਕਹਿੰਦਾ ਅਗਲਾ ਚਵਾਈ ਕਰ ਲੇ।
ਬਹੁਤ ਮੋਟੇ ਆ, ਬਹੁਤ ਹੀ ਆ।
ਹੂੰ
ਹਾਂਜੀ
ਸਹੀ ਆ ਦੋਸਤੋ, ਚੌਦਾਂ ਆ ਸੋਲਾਂ ਕਿਲੋ ਨਾਰਮਲੀ ਦੁੱਧ ਪਿਆ ਜੂ, ਅੱਜ ਗਿਆਰਾਂ ਬਾਰਾਂ ਕਿਲੋ ਬੌਲੀ ਹਾਜ਼ਰ ਆ, ਚਾਲੀ ਹਜ਼ਾਰ ਦੀ ਦੇ ਦੇਣੀ ਆ। ਇੰਨੇ ਦੁੱਧ ਵਾਲੀ ਤਾਜੀ ਸੂਈ ਵੈੜ ਮਗਰ ਵੱਛੀ ਵਾਲੀ ਕਿਸੇ ਨੇ ਨਹੀਂ ਦੇਣੀ।
ਬਾਕੀ ਵੀਰੇ ਜਿਹੜੇ ਸੇਵਾ ਕਰਨ ਨੂੰ ਵੱਧ ਵੀ ਲੈ ਸਕਦਾ ਬਾਈ, ਜੈ ਜੀ ਸੇਵਾ ਕਰੋਗੇ।
ਹਾਂ, ਸੇਵਾ ਕਰ ਲਓ ਤਾਂ ਵੱਧ ਵੀ। ਹੂੰ, ਦੋ ਨੰਬਰ ਕੱਢ ਲਓ ਬਾਹਰ ਨੂੰ।
ਇਹ ਬਾਈ ਤੋਕੜ ਆ ਬੜੀ, ਮਹੀਨੇ ਤੋਂ ਉੱਪਰ ਹੋ ਗਿਆ ਟੀਕਾ ਰੱਖੇ ਨੂੰ।
ਹੂੰ,
ਹਾਂਜੀ, ਤੇ ਹੁਣ ਜਾਣੀ ਛੇ ਸੱਤ ਕਿਲੋ ਦੁੱਧ ਹੈਗਾ, ਠੰਡੀ ਸੀਲ ਆ ਵੀਰੇ।
ਕਿੰਨੇ ਦੀ ਲਾਡੀ?
ਬਈ ਇਹ ਦੇ ਦਾਂਗੇ ਆਪਾਂ ਵੀਹ ਹਜ਼ਾਰ ਦੀ ਦੇ ਦਾਂਗੇ ਬਾਈ।
ਛੇ ਸੱਤ ਕਿਲੋ ਦੁੱਧ ਹੈਗਾ,
ਦੁੱਧ ਹੋਰ ਵਾਧੂ, ਮੱਝਾਂ ਵਰਗਾ ਦੁੱਧ ਐਨ ਵੀਰੇ,
ਵੀਹ ਹਜ਼ਾਰ ਦੀ ਦੇ ਦੇਣੀ ਆ। ਮਹੀਨਾ ਹੋ ਗਿਆ ਟੀਕਾ ਧਰੇ ਨੂੰ, ਇਹ ਆਈ ਹੋਈ ਨੂੰ। ਨਾਗ ਜਿਹੜਾ ਮਰਜ਼ੀ ਲੈ ਲਓ, ਪੀੜੀ ਡਾਹ ਕੇ ਚੋ ਕੇ ਲੈ ਆਇਓ, ਪੂਰੇ ਸੀਲ ਸਾਊ ਆ।
ਬਾਹਲੀ ਠੰਡੀ ਸੀਲ ਆ।
ਸੀਲ ਸਾਊ ਵਾਲੀ ਆ। ਉਹ ਤਾਂ ਬੱਚੇ ਦੀ ਕਰਦੀ ਕਰਕੇ ਥੋੜੀ ਜਿਹੀ ਤੇਜ਼ੀ ਕਰਦੀ ਸੀ, ਉੱਥੇ ਜਾ ਕੇ ਤੁਹਾਨੂੰ ਧਾਰਾ ਮਾਰ ਕੇ ਵਿਖਾਈਆਂ। ਇਹ ਬਿਨਾਂ ਬੱਚੇ ਵਾਲੀ ਆ, ਇਹ ਤਾਈਓ ਤੇਜ਼ੀ ਨਹੀਂ ਕਰਦੀ, ਕਿਉਂਕਿ ਤਾਇਆ ਸੂਆ ਪਸ਼ੂ ਦਾ ਬੱਚੇ ਦਾ ਮੋਹ ਕਰਦਾ ਹੀ ਆ।
ਬੱਚੇ ਵੱਧ ਕਰ
ਆ ਥਣ ਵੇਖੋ ਕਿੰਨਾ ਚੰਗਾ, ਇੱਕ ਨੰਬਰ ਦਾ। ਚਾਲੀ ਹਜ਼ਾਰ ਦੀ ਦੇ ਦੇਣੀ ਆ ਇੱਕ ਨੰਬਰ। ਦੋ ਨੰਬਰ ਵੀਹ ਹਜ਼ਾਰ ਦੀ। ਛੇ ਸੱਤ ਕਿਲੋ ਦੁੱਧ ਇਹਦੇ ਥੱਲੇ ਤਿਆਰ ਆ।
ਆਈ ਬਹਿ ਜਾ, ਆਈ ਆਈ ਬਹਿ।
ਧਾਰਾਂ ਇਹਦੀਆਂ ਵੀ ਲਾਡੀ ਕਹਿੰਦਾ ਮਾਰ ਕੇ ਵਿਖਾ ਦਿੰਦੇ।
ਇਹ ਤੋਕੜ ਆ ਵੀਰੇ, ਇਹ ਜਾਤ ਬਹੁਤ ਘੱਟ ਸੀਲ ਹੁੰਦੀ, ਪਰ ਠੰਡੀ ਸੀਲ ਆਪਾਂ ਤਾਂ ਦਿਖਾਉਣੇ ਆ ਬਾਈ।
ਹਾਂ, ਆ ਲਓ, ਕੋਈ ਪਸਮਾਈ ਨਹੀਂ, ਕੋਈ ਪਹਾੜਾ ਨਹੀਂ ਪਾਇਆ, ਸਿੱਧੀਆਂ ਹੀ ਧਾਰਾਂ ਮਾਰਦੀਆਂ।
ਲੈ ਆਈਂ ਬਹਿ ਜਾ ਚਾਹੇ, ਕੋਈ ਪਹਾੜਾ ਨਹੀਂ।
ਛੇ ਸੱਤ ਕਿਲੋ ਹਾਜ਼ਰ ਹੈ।
ਬਾਕੀ ਬਾਕੀ ਵੀਰੇ ਜੈ ਜੀ ਸੇਵਾ ਕਰ ਲਓਗੇ, ਉਹ ਜਿਹਾ ਦੇ ਦੂ ਦੁੱਧ ਦਾ।
ਹੂੰ,
ਠੰਡੀ ਸੀਲ ਗਾਰੰਟੀ ਆ ਵੀਰੇ।
ਹਾਂ, ਉਹ ਤਾਂ ਸਹੀ ਆ। ਜੇ ਲੱਤ ਵਾਲੀ ਹੁੰਦੀ ਤਾਂ ਹੁਣ ਵੀ ਮਾਰਨੀ ਸੀ ਇਹਨੇ, ਬਿਨਾਂ ਨਿਆਣੇ ਤੋਂ ਧਾਰਾਂ ਮਾਰੀਆਂ।
ਹਾਂ ਹਾਂ ਬਾਈ,
ਤਿੰਨ ਨੰਬਰ ਕੱਢ ਲਈਏ ਜੀ, ਦੱਸੀਏ ਲਾਡੀ ਇਹਦੇ ਬਾਰੇ।
ਇਹ ਵੀ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ, ਬੱਸਾ ਮਗਰਾ, ਹੁਣ ਅੱਠ ਨੌ ਕਿਲੋ ਹੈਗਾ ਜੀ।
ਅੱਠ ਨੌ ਕਿਲੋ ਲਾਡੀ ਕਹਿੰਦਾ ਇਸ ਟਾਈਮ ਤਿਆਰ ਹੈ। ਅੱਗੇ ਹੁਣ ਤੁਹਾਡੀ ਸੇਵਾ, ਵਧੀਆ ਦਾਣਾ ਦੱਪਾ ਪਾਉਂਗੇ, ਦੋ ਢਾਈ ਕਿਲੋ ਤੜਕੇ ਫੀਡ, ਦੋ ਢਾਈ ਕਿਲੋ ਹੱਥ ਨੇ ਫੀਡ, ਤੇ ਆਪੇ ਦੁੱਧ ਦੋਨੇ ਟਾਈਮ ਦੁੱਧ ਵਧੀਆ ਪਿਆ ਦੇਣਾ ਇਹਨੇ।
ਬਾਕੀ ਜਾਨ ਵਾਲੀ ਆ ਵੀਰੇ, ਵਧੀਆ ਪਿਓਰ ਜਰਸੀ ਆ।
ਹਾਂ, ਬਦਾਮੀ ਰੰਗ ਦੀ ਜਰਸੀ ਆ, ਮਗਰੇ ਤੇ ਵੱਛਾ। ਚਾਲੀ ਆ ਇਹ ਇਹਦੇ ਥੱਲੇ ਇੱਕ ਨੰਬਰ ਚਾਲੀ ਦੀ, ਇਹਦੇ ਥੱਲੇ ਅੱਠ ਨੌ ਕਿਲੋ ਅੱਜ ਤਿਆਰ ਹੈ, ਮਗਰੇ ਦੇ ਵੱਛਾ। ਬਰੀਡ ਬਰੂਡ ਬਹੁਤ ਹੈ, ਬਦਾਮੀ ਰੰਗ ਦੀ ਜਰਸੀ ਹੈ। ਜੇ ਕੋਈ ਪਿਓਰ ਜਰਸੀ ਲੈਣ ਦਾ ਚਾਹਵਾਨ ਹੋਵੇ ਤੇ ਫੋਨ ਲਾ ਲਿਓ, ਚੋ ਕੇ ਲੈ ਜਾਓ।
ਠੰਡੀ ਸੀਲ ਵੀਰੇ ਐਨ ਪੂਰੀ ਆ। ਚੱਲ ਭਲਾ ਮਾਰ ਦੇ, ਜਮਾ ਸੀਲ ਸਾਊ ਆ।
ਠੀਕ, ਨਾਗ ਸੀਲ ਸਾਊ ਆ।
ਤਾਂ ਬੁੜੀ ਕੋਈ ਆ ਵੀਰੇ।
ਲਾਡੀ ਕਿੰਨੇ ਦੀ?
ਵੀਰੇ ਚਾਲੀ ਦੀ ਦੇ ਦਾਂਗੇ।
ਇਹ ਵੀ ਚਾਲੀ ਦੀ।
ਹਾਂ ਜੀ ਹਾਂ।
ਆ ਜਾਓ, ਚਾਰ ਨੰਬਰ ਲਾਡੀ,
ਇਹ ਵੀ ਤਾਜੀ ਸੂਈ ਆ, ਬੱਚਾ ਮਗਰ ਜੀ ਨਾੜੂਆ ਨਾਲ ਹੀ ਆ, ਤਿੰਨ ਕੁ ਦਿਨ ਦੀ ਸੂਈ ਹੋਈ ਆ
ਬੱਚਾ ਮਗਰ। ਕਿੰਨਾ ਕੁ ਦੁੱਧ ਦੇ ਦੂ?
ਵੀਰੇ। ਦੁੱਧ ਇਹਦੇ ਥੱਲੇ ਹੁਣ ਬੋਲਾ ਹੈਗਾ ਜਾਣੀ ਦਸ ਦੇ ਨੇੜ ਤੇੜ ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ ਵੀਰੇ।
ਠੀਕ ਹੈ,
ਲੇਵਾ ਦੇਖ ਲਓ ਤੁਸੀਂ।
ਦਸ ਕਿਲੋ ਅੱਜ ਬੌਲੀ ਤਿਆਰ ਹੈ, ਪਰਸੋਂ ਦੀ ਸੂਈ ਹੈ, ਮਗਰੇ ਤੇ ਬੱਚਾ। ਇਦੂ ਜਿਹੜੀ ਪਹਿਲਾਂ ਵਿਖਾਈ ਜਰਸੀ ਉਹਦੇ ਮਗਰ ਵੀ ਬੱਚਾ, ਬਸ ਇੰਨਾ ਕੁ ਹੈਗਾ ਜਿਹੜਾ ਥੋੜਾ ਜਿਹਾ ਕਰਦੀ ਉਹਦੇ ਬੱਚਾ ਮੂਹਰੇ ਆ, ਦੂਜਿਆਂ ਦੇ ਮਗਰ ਆ। ਉਹ ਵੀ ਥੋੜਾ ਜਿਹਾ ਕਰਦੀ ਸੀ ਬੱਚਾ, ਤਾਈਓ ਹੀ ਮੂਹਰੇ ਆ। ਨਹੀਂ ਉਧਰ ਬੱਚੇ ਆ ਇੱਕ ਬੈਠਾ, ਦੋ ਨੰਬਰ ਬਿਨਾ ਬੱਚੇ ਵਾਲੀ ਆ।
ਬਹਿ ਜਾ ਬਹਿ ਜਾ ਬਹਿ ਜਾ, ਮਾਰ ਦੇ ਭੁੱਲ।
ਆ ਲਓ ਜੀ,
ਨਹੀਂ ਐਨ ਜਮਾ ਐਨ ਮੋਟੀ ਧਾਰ ਆ।
ਮੋਟੀ ਧਾਰ ਹੈ,
ਬਾਕੀ ਵੀਰੇ ਦੇ ਹਰੇਕ ਗਾਹਕ ਠੰਡੀ ਸੀਲ ਭਾਲਦਾ, ਉਹਦੀ ਆਪਣੀਆਂ ਗਾਰੰਟੀ ਆ ਠੰਡੀ ਸੀਲ, ਥਣ ਓਕੇ ਹੋਣਗੇ।
ਸਹੀ ਹੈ। ਜਾਇਜ਼ ਜਿਹਾ ਮੁੱਲ ਲਾਡੀ।
ਵੀਰੇ ਇਹਦਾ ਹੈਗਾ ਪੰਤਾਲੀ ਹਜ਼ਾਰ ਜੀ।
ਇਹ ਪੰਤਾਲੀ ਹਜ਼ਾਰ ਦੀ, ਮਗਰ ਵੱਛਾ, ਦਸ ਕਿਲੋ ਬੌਲੀ ਆ, ਤੇਰਾਂ ਚੌਦਾਂ ਤਾਂ ਲਾਡੀ ਕਹਿੰਦਾ ਨਾਰਮਲ ਹੀ ਪਿਆ ਜੂ, ਇੰਨਾ ਤਾਂ ਆਰਾਮ ਨਾਲ ਹੀ ਪਿਆ ਦੇਣਾ। ਬਾਕੀ ਤੁਹਾਡੀ ਸੇਵਾ, ਜੇ ਵੱਧ ਕੋਈ ਦਾਣਾ ਦਾ ਪਾ ਲੂਗਾ। ਬਾਕੀ ਜਿਹੜੀ ਪਰਸੋਂ ਦੀ ਸੂਈ ਦਸ ਕਿਲੋ ਬੌਲੀ ਆ, ਕਿਲੋ ਡੇਢ ਕਿਲੋ ਤੜਕੇ ਦੁੱਧ ਵਧੀ, ਕਿਲੋ ਡੇਢ ਕਿਲੋ ਆਥਣੇ ਵਧੀ, ਤੇਰਾਂ ਚੌਦਾਂ ਪਿਆ ਦੇਣਾ ਇਹਨੇ। ਇੱਕ ਨੰਬਰ ਪਿਆ ਜੂ ਸੋਲਾਂ ਕਿਲੋ, ਉਹਦੇ ਥੱਲੇ ਤਾਂ ਗਿਆਰਾਂ ਬਾਰਾਂ ਕਿਲੋ ਬੌਲੀ ਆ, ਸੂਈ ਵੀ ਕੱਲ ਦੀ ਆ ਨਾਲੇ। ਅੱਗੇ ਲਾਡੀ ਪੰਜ ਨੰਬਰ।
ਇਹਨੂੰ ਵੀ ਬਾਈ ਤੇਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ, ਗਿਆਰਾਂ ਬਾਰਾਂ ਕਿਲੋ ਹਾਜ਼ਰ ਆ।
ਹੂੰ
ਚਵਾਈ ਵੀਰੇ ਇੱਕ ਨੰਬਰ, ਐਨ ਮੋਟੀ ਚਵਾਈ ਆ ਬਾਈ, ਮੈਂ ਬੰਦਾ ਦੋ ਮਿੰਟ ਚ ਗਾਂ ਚੋਲੂ ਪੂਰੀ।
ਠੀਕ ਹੈ, ਗਿਆਰਾਂ ਬਾਰਾਂ ਕਿਲੋ ਹਾਜ਼ਰ ਹੈ, ਸੂਈ ਸਵਾਈ ਹੈ ਤਾਜੀ। ਦੋ ਮਿੰਟ ਚ ਬਾਈ ਕਹਿੰਦਾ ਚਵਾਈ ਕਰਕੇ ਉਹ ਉੱਠ ਖੜੂ ਅਗਲਾ, ਮੋਟੀ ਧਾਰ। ਬਾਕੀ ਗੱਭਣਾ ਦਾ ਵਹਿਮ ਹੁੰਦਾ, ਇਹਦਾ ਸੂਈਆਂ ਸਵਾਈਆਂ ਹੈਗੀਆਂ, ਅਗਲਾ ਚੋ ਕੇ ਲੈ ਜੇ। ਜੇ ਕੋਈ ਦੂਰ ਦਰਾਡੇ ਵਾਲਾ ਭੈਣ ਭਰਾ ਨਹੀਂ ਆ ਸਕਦਾ, ਅਗਲਾ ਵੀਡੀਓ ਕਾਲ ਤੇ ਚੋਲੇ। ਧਾਰਾਂ ਮਾਰ ਮਾਰ ਤਾਂ ਲਾਡੀ ਹੁਣੀ ਆਪ ਹੀ ਵਿਖਾਈ ਜਾਂਦੇ ਆ ਕਿ ਚਵਾਈ ਦੀਆਂ ਸਾਰੀਆਂ ਓਕੇ ਆ। ਗਿਆਰਾਂ ਬਾਰਾਂ ਕਿਲੋ ਇਹਦੇ ਥੱਲੇ ਤਿਆਰ ਆ ਦੁੱਧ, ਦੋ ਤਿੰਨ ਕਿਲੋ ਦੁੱਧ ਹੋਰ ਵੱਧ ਜੂਗੀ। ਕਿੰਨੇ ਦੀ ਲਾਡੀ?
ਵੀਰੇ ਇਹਦਾ ਪੰਤਾਲੀ ਆ ਜੀ।
ਠੀਕ ਆ,
ਬਾਕੀ ਮਾਣ ਤਾਣ ਜੇ ਜੋੜਾ ਲੈਣਾ ਇਕੱਲੀ ਕੋਈ ਨਹੀਂ, ਮਾਣ ਤਾਣ ਹੋ ਜਾਊਗਾ।
ਠੀਕ ਹੈ।
ਹਾਂਜੀ, ਆਪਣਾ ਇਹ ਨਹੀਂ ਹੁੰਦਾ ਹੈਗਾ ਪਚਵੰਜਾ ਮੰਗ ਕੇ ਪੰਤਾਲੀ ਦੀ ਦੇ ਦਈਏ, ਬਸ ਹਜ਼ਾਰ ਦੋ ਹਜ਼ਾਰ ਇੱਧਰ ਉੱਧਰ ਹੋ ਜਾਂਦਾ ਮਤਲਬ।
ਹੂੰ ਮਾਨਤਾਨ ਹਜ਼ਾਰ ਉਧਰ, ਹਜ਼ਾਰ ਦੋ ਹਜ਼ਾਰ ਲਾਡੀ ਕਹਿੰਦਾ ਅੱਗੇ ਪਿੱਛੇ ਹੋ ਜਾਂਦਾ ਹੁੰਦਾ। ਦਸ ਹਜ਼ਾਰ ਵਾਲਾ ਫਰਕ ਨਹੀਂ ਕਿ ਪਚਵੰਜਾ ਮੰਗਿਆ ਪੰਤਾਲੀ ਦੀ ਦੇਤੀ, ਉਹਨਾਂ ਫਰਕ ਨਹੀਂ ਪੈਣਾ। ਕੱਦ 'ਚ ਵੱਡੀ ਆ, ਗਿਆਰਾਂ ਬਾਰਾਂ ਕਿਲੋ ਤਿਆਰ ਆ, ਤੇਰਾਂ ਚੌਦਾਂ ਇਹ ਪਿਆ ਜੂ, ਪੰਤਾਲੀ ਦੀ। ਅੱਗੇ ਲਾਡੀ ਛੇ ਨੰਬਰ।
ਇਹ ਵੀ ਬਾਈ ਤਾਜ਼ੀ ਸੂਈ ਹੋਈ ਆ, ਵੱਛੀ ਸੀਗੀ ਮਗਰ ਉਹ ਮਰ ਗਈ।
ਹੂੰ ਅੱਛਾ,
ਹਾਂਜੀ, ਵੀਡੀਓ ਹੈਗੀ, ਉਹ ਮੂੰਹ 'ਚ ਪਾਣੀ ਪੈ ਗਿਆ ਸੂਣ ਲੱਗੇ। ਵੀਡੀਓ ਆਪਣੇ ਕੋਲ ਜੇਰ ਜੱਪਾ ਓਕੇ ਪੈ ਗਿਆ ਜਮਾ।
ਹੂੰ
ਤੇ ਹੁਣ ਜਾਣੀ ਇਹਦੇ ਥੱਲੇ ਬੌਲਾ ਹੈਗਾ ਜੀ ਸੱਤ ਤੋਂ ਪਲੱਸ ਹੀ ਆ, ਗਿਆਰਾਂ ਬਾਰਾਂ ਕਿੱਲੋ ਦੁੱਧ ਇਹ ਵੀ ਪੈ ਜੂਗੀ।
ਠੀਕ ਹੈ।
ਪਾ ਇਹਦਾ ਜਾਇਜ਼ ਆ ਜੀ, ਪਾ ਦੇ ਦਾਂਗੇ ਜੀ ਇਹ ਅਠੱਤੀ ਦੀ,
ਕਿੰਨਾ? ਦੋ ਘੱਟ ਚਾਲੀ ਦੀ, ਅਠੱਤੀ ਹਜ਼ਾਰ ਦੀ।
ਤਾਜ਼ੀ ਸੂਈ ਆ,
ਲਾਡੀ ਕਹਿੰਦਾ ਤਾਜੀ ਸੂਈ ਆ, ਮਗਰ ਵੱਛੀ ਸੀ, ਸੂਣ ਸਾਰ ਬੱਚੇ ਦੇ ਮੂੰਹ 'ਚ ਪਾਣੀ ਪੈ ਗਿਆ। ਬੱਚੇ ਦੀ ਵੀਡੀਓ ਹੈਗੀ ਆ, ਸੂੰਦੀ ਦੀ ਵੀਡੀਓ ਹੈਗੀ ਆ, ਜੇਰ ਦੀ ਵੀਡੀਓ ਹੈਗੀ ਆ।
ਤਿੰਨ ਦਿਨ ਹੋ ਗਏ ਸੂਈ ਨੂੰ।
ਤਿੰਨ ਦਿਨ ਹੋ ਗਏ ਸੂਈ ਨੂੰ, ਸੱਤ ਕਿਲੋ ਤੋਂ ਬਾਹਰ ਬੌਲੀ ਹੈਗੀ ਆ, ਦਸ ਕਿਲੋ ਪਿਆ ਜੇ, ਗਿਆਰਾਂ ਕਿਲੋ ਪਿਆ ਜੇ, ਇੰਨਾ ਦੁੱਧ ਪਿਆ ਦੂ। ਤੇ ਇੰਨਾ ਦੁੱਧ ਤਾਂ ਫਿਰ ਕੋਈ ਬਾਹਲਾ ਵੀ ਨਹੀਂ, ਦਸ ਗਿਆਰਾਂ ਕਿਲੋ ਤਾਂ ਨਾਰਮਲ ਹੀ ਕੋਕਾ ਦੇ ਦਿੰਦਾ।
ਦਵਾਈ ਵੀ ਵਧੀਆ ਵੀਰੇ, ਓਕੇ ਆ ਜਮਾ।
ਚਵਾਈ ਇਹਦੀ ਵੀ ਵਧੀਆ ਓਕੇ ਆ, ਕਿਉਂਕਿ ਨਗ ਜ਼ਿਆਦੇ ਵਾਰੀ ਵਾਰੀ ਸਾਰਿਆਂ ਦੀਆਂ ਧਾਰਾਂ ਮਾਰਦੇ ਨਹੀਂ, ਕਿਉਂਕਿ ਵੀਡੀਓ ਲੰਮੀ ਹੋ ਜਾਣੀ ਆ।
ਹਾਂਜੀ ਹਾਂ,
ਪਹਿਲਾਂ ਦੋਵਾਂ ਤਿੰਨਾਂ ਦੀਆਂ ਮਾਰ ਕੇ ਵਿਖਾਤੀਆਂ, ਉਦੋਂ ਬਾਅਦ 'ਚ ਸੂਈਆਂ ਸਵਾਈਆਂ ਹੈਗੀਆਂ, ਚੋ ਕੇ ਲੈ ਜਾਓ ਫੁੱਲ ਤਸੱਲੀ ਕਰਕੇ।
ਆਪਣੇ ਬਾਬੇ ਦੀ ਕਿਰਪਾ ਨਾਲ ਦੋ ਦੋ ਹੀ ਜਾਂਦੀਆਂ ਗੱਡੀਆਂ ਆਪਣੇ ਕੋਲ ਹੈਗੀਆਂ ਨੇ, ਜ਼ਿਆਦਾ ਤਾਂ ਮਾਲ ਆਨਲਾਈਨ ਹੀ ਜਾਂਦਾ ਜੀ ਆਪਣਾ।
ਚਲੋ ਵਧੀਆ, ਠੀਕ ਹੈ।
ਹਾਂਜੀ,
ਸੱਤ ਨੰਬਰ ਤੇ ਆ ਜਾ ਲਾਡੀ।
ਇਹ ਵੀ ਬਾਈ ਤਾਜ਼ੀ ਸੂਈ ਆ, ਉਹ ਸੀਗਾ ਵੱਛਾ ਇਹਦਾ, ਉਹ ਕੱਲ ਗੱਡੀ 'ਚ ਪੈਰ ਪੂਰ ਧਰਤਾ, ਵੱਛਾ ਥੋੜਾ ਕਮਜ਼ੋਰ ਸੀਗਾ ਜੀ, ਉਹ ਪਿਆ ਵਾ ਸਵੇਰੇ ਜਾਣੀ ਅੱਜ ਚੜਾਈ ਕਰ ਗਿਆ ਜੀ।
ਠੀਕ ਆ। ਹੂੰ ਕਿੰਨਾ ਇਹ ਕਿੰਨਾ ਕੁ ਦੁੱਧ ਦੇ ਦੂ?
ਬਾਈ ਅੱਠ ਨੌ ਕਿੱਲੋ ਹੁਣ ਹੈਗਾ ਇਹਦੇ ਥੱਲੇ, ਪੰਜ ਸੱਤ ਅੱਠ ਕੁ ਦਿਨ ਦੀ ਸੂਈ ਹੋਈ ਆ ਇਹ।
ਠੀਕ ਆ, ਪੰਜ ਸੱਤ ਕੁ ਦਿਨ ਦੀ ਸੂਈ ਆ, ਸੱਤ ਅੱਠ ਕਿਲੋ ਲਾਡੀ ਕਹਿੰਦਾ ਇਹਦੇ ਥੱਲੇ ਹੈਗਾ ਦੁੱਧ। ਗੱਡੀ ਦੇ ਵਿੱਚ ਬਾਈ ਕਹਿੰਦਾ ਸੂਈ ਸਵਾਈ ਆਈ ਆ, ਬੱਚੇ ਦੇ ਪੈਰ ਪੂਰ ਧਰਿਆ ਗਿਆ ਤੇ ਬੱਚਾ ਚੜਾਈ ਕਰ ਗਿਆ। ਬੱਚਾ ਤੁਹਾਨੂੰ ਵਿਖਾ ਹੀ ਦਿੱਤਾ। ਵਹਿੜ ਕੱਦ ਵਾਲੀ, ਇਹ ਵੀ ਕੱਦ ਵਹਿੜ ਵਾਲੀ ਆ, ਜਾਨ ਵਾਲੀ ਆ, ਵੱਡਾ ਕੱਦ ਆ, ਸੱਤ ਅੱਠ ਕਿਲੋ ਤਿਆਰ ਆ। ਚੋ ਕੇ ਲੈ ਜਾਓ, ਦੋ ਚਾਰ ਕਿਲੋ ਤਾਂ ਆਰਾਮ ਨਾਲ ਹੀ ਵਧਾ ਦੇਣਾ, ਯਾਨੀ ਕਿ ਤੇਰਾਂ ਚੌਦਾਂ ਦੁੱਧ ਇੰਨਾ ਪਿਆਉਣਾ ਚਾਹੀਦਾ, ਕਿਉਂਕਿ ਵਹਿੜ ਕੱਦ ਕਾਠ ਵਾਲੀ ਆ।
ਕੱਦ ਵਾਲੀ ਵੀਰੇ। ਹਾਂਜੀ, ਬਾਕੀ ਵੀਰੇ ਇੱਕ ਅੱਧਾ ਦਿਨ ਬੱਚੇ ਦਾ ਕਰ ਜਾਂਦੀਆਂ ਹੁੰਦੀਆਂ, ਪਰ ਇਹ ਊਂ ਜ਼ਿਆਦਾ ਇਹਨੂੰ ਬੱਚਾ ਛੱਡਣ ਦੀ ਲੋੜ ਵੀ ਹੈ ਨਹੀਂ, ਆਈਂ ਚੋ ਲੈਂਦੇ ਆ ਜੀ।
ਹਾਂ ਹੂੰ ਦੋਸਤੋ,
ਆਹ ਬੱਚਾ ਥੋੜਾ ਕਮਜ਼ੋਰ ਸੀਗਾ ਜੀ, ਆਪਾਂ ਦਿਖਾ ਦਿੰਦੇ ਮੂੰਹ, ਥੋੜਾ ਕਮਜ਼ੋਰ ਸੀ, ਪੈਰ ਪੂਰ ਧਰਤਾ ਜੀ।
ਹੂੰ ਆ ਲਓ ਬੱਚਾ ਵੇਖ ਲਓ, ਪੈਰ ਪੂਰ ਧਰਿਆ ਗਿਆ ਹੁਣ। ਬਾਕੀ ਇਹ ਸੀਲ ਸਾਊ ਹੀ ਹੁੰਦੀਆਂ, ਭਾਵੇਂ ਬੱਚਾ ਛੱਡਣਾ ਤਾਂ ਛੱਡ ਲਓ, ਨਹੀਂ ਛੱਡਣਾ ਤਾਂ ਆਹ ਵੀ ਆਹ ਵੇਖ ਲਓ, ਕੋਈ ਬੱਚਾ ਨਹੀਂ ਛੱਡਿਆ ਤਾਂ ਬੱਚਾ ਤਾਂ ਚਲੋ ਇਹ ਤਾਂ ਛੱਡਣ ਵਾਲਾ ਹੀ ਹੈ ਨਹੀਂ।
ਲਿਆਓ ਜੀ।
ਸੀਲ ਸਾਊ ਪੂਰੀ ਆ।
ਪਰਲਾ ਵੀ ਕਰ ਲਿਆ
ਹਾਂ, ਨਾਲ ਹੀ ਸ਼ਰਲਾ ਮਾਰ ਗਈ, ਸ਼ਰਲੇ ਵਾਲੀ ਸੀਲ ਸਾਊ ਹੀ ਹੁੰਦੀ ਹੈ ਜਿਹੜੇ ਚੋਂਦਿਆਂ ਤੋਂ ਸ਼ਰਲਾ ਮਾਰੇ। ਕਿੰਨੇ ਦੀ ਲਾਡੀ?
ਬਈ, ਚਾਲੀ ਦੀ ਦੇ ਦਾਂਗੇ।
ਲਓ ਜੀ, ਇਹ ਵੀ ਚਾਲੀ ਦੀ। ਭਾਅ ਜ਼ਿਆਦੇ ਸਾਰਾ ਉੱਥੇ ਜਿਹੀ ਆ, ਕੋਈ ਚਾਲੀ ਦੀ, ਕੋਈ ਅਠੱਤੀ ਦੀ, ਕੋਈ ਪੰਤਾਲੀ ਦੀ, ਮਤਲਬ ਲੋਟ ਜਿਹਾ ਕੰਮ ਹੈ। ਮੱਝ ਲਓਗੇ ਫੰਡਰ ਮੱਝ ਹੀ ਪੰਜਾਹ ਪਚਵੰਜਾ ਹਜ਼ਾਰ ਦੀ ਆਉਂਦੀ ਘੱਟੋ ਘੱਟ, ਮਾੜੀ ਘੱਟ ਵਜਨ ਵਾਲੀ। ਚੰਗੀ ਭਾਰੀ ਫੰਡਰ ਮੱਝ ਤਾਂ ਸੱਠ ਪੈਂਹਠ ਦੀ ਵਿਕਦੀ ਆ, ਤੇ ਇਹ ਤਾਂ ਫੇਰ ਦੁੱਧ ਵਾਲੀਆਂ ਕੋਈ ਫੰਡਰਾਂ ਨਹੀਂ ਆ, ਤਾਜ਼ੀਆਂ ਸੂਈਆਂ ਵਾ, ਤੇ ਚੌਦਾਂ ਚੌਦਾਂ ਤੇਰਾਂ ਤੇਰਾਂ ਕਿਲੋ ਦੁੱਧ ਵਾਲੀ ਤਾਜ਼ੀ ਸੂਈ ਮੱਝ ਲਓਗੇ ਸਵਾ ਲੱਖ ਦੀ ਆਉਂਦੀ ਹੈ ਘੱਟੋ ਘੱਟ। ਤੇ ਇਹਨਾਂ ਦਾ ਮੁੱਲ ਕਿਹੜਾ, ਕੋਈ ਚਾਲੀ ਦੀ ਫੰਡਰ ਮੱਝ ਨੂੰ ਵੀ ਘੱਟ ਆ, ਕੋਈ ਪੰਤਾਲੀ ਦੀ। ਅੱਗੇ ਅੱਠ ਨੰਬਰ ਲਾਡੀ।
ਇਹ ਸੂਣ ਵਾਲੀ ਆ ਜੀ।
ਅੱਛਾ, ਇਹ ਗੱਭਣ ਆ,
ਹਾਂਜੀ ਹਾਂ, ਇਹ ਗੱਭਣ ਆ ਜੀ, ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਹੈ।
ਬਾਕੀ ਇੱਧਰ ਉੱਧਰ ਵੀ ਦਿਨ ਲੈ ਜਾਂਦੇ, ਪਹਿਲਾਂ ਵੀ ਸੂ ਸਕਦੀ ਆ ਜੀ।
ਹੂੰ
ਲਾਹੇ ਜਾਣੀ ਪਈ ਹੋਈ ਆ, ਜਾਨ ਵਾਲੀ ਆ ਚੰਗੀ।
ਲਾਹੇ ਪਈ ਵੀ ਆ, ਗੱਭਣ ਆ। ਜੇ ਕੋਈ ਗੱਭਣ ਲੈਣ ਦਾ ਚਾਹਵਾਨ ਆ ਤੇ ਚਲੋ ਗੱਭਣ ਵੀ ਹੈਗੀ ਆ। ਦਸ ਨੂੰ ਦਿਨ ਪੂਰੇ ਹੁੰਦੇ ਆ, ਕੋਈ ਚਾਰ ਦਿਨ ਜਾਨਵਰ ਪਹਿਲਾਂ ਵੀ ਸੂ ਸਕਦਾ, ਦੋ ਦਿਨ ਉੱਤੇ ਵੀ ਲੈ ਸਕਦਾ, ਉਹ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਆ।
ਜਾਤ ਬਰੀਡ ਬਹੁਤ ਆ ਜੀ, ਮੂੰਹ ਮੱਥੇ ਦੀ ਸ਼ੌਕੀਨ ਆ ਪੂਰੀ।
ਹਾਂ, ਬਦਾਮੀ ਰੰਗ ਦੀ ਵੈੜ, ਦੁੱਧ ਤੇਰਾਂ ਚੌਦਾਂ ਪੰਦਰਾਂ ਕਿਤੇ ਨਹੀਂ ਗਿਆ। ਬਾਕੀ ਕਿਲੋ ਦੋ ਕਿਲੋ ਤਿੰਨ ਕਿਲੋ ਦੁੱਧ ਤਾਂ ਆਪਣੀ ਸੇਵਾ ਸੰਭਾਲਦਾ ਹੁੰਦਾ, ਜਿਹੜਾ ਕੋਈ ਦੋ ਕਿਲੋ ਦਾਣਾ ਵੱਧ ਪਾ ਲੈਂਦਾ, ਦੋ ਕਿਲੋ ਵੱਧ ਪਿਆਈ ਜਾਂਦੀ ਆ। ਤੇਰਾਂ ਚੌਦਾਂ ਤਾਂ ਨਾਰਮਲ ਜਿਹਾ ਮੰਨ ਕੇ ਲੈ ਲਿਓ, ਇੰਨਾ ਤਾਂ ਆਰਾਮ ਨਾਲ ਪਿਆ ਦੇਣਾ, ਕਿਉਂਕਿ ਵਜਨ ਵਜਨ ਬਹੁਤ ਆ, ਬਾਕੀ ਝੋਲ ਬਹੁਤ ਆ, ਲੇਵਾ ਲਾਊ ਬਹੁਤ ਆ।
ਠੰਡੀ ਸੀਲ ਆ ਬਾਕੀ ਵੀਰੇ, ਲੈ ਸੀਲ ਸਾਊ ਪੂਰੀ ਆ।
ਹਾਂ, ਸੀਲ ਸਾਊ ਆ। ਕਿੰਨੇ ਦੀ ਲਾਡੀ?
ਪੰਤਾਲੀ ਦੀ ਦੇ ਦਾਂਗੇ ਬਾਈ।
ਲਓ ਜੀ, ਇਹ ਵੀ ਪੰਤਾਲੀ ਦੀ। ਜੋੜਾ ਲੈ ਲਓਗੇ ਕੋਈ ਹਜ਼ਾਰ ਪੰਦਰਾਂ ਸੌ ਵੱਧ ਮਾਨ ਤਾਨ ਹੋ ਜੂ।
ਹਾਂਜੀ,
ਅੱਗੇ ਆ ਜਾ ਲਾਡੀ ਨੌ ਨੰਬਰ।
ਇਹ ਵੀ ਸੂਣ ਵਾਲੀ ਆ ਜੀ, ਤਿਆਰੀ ਆ ਬਸ, ਅੱਜ ਵੀ ਸੂ ਸਕਦੀ ਆ, ਦਿਨ ਵੀ ਕੱਢ ਸਕਦੀ ਆ।
ਦੁੱਧ ਕਿੰਨਾ ਕੱਢ ਜੂ?
ਬਾਈ ਦੁੱਧ ਤਾਂ ਇਹ ਮਾਲਕਾਂ ਨੇ ਦੱਸਿਆ ਚੌਦਾਂ ਕਿੱਲੋ ਪਹਿਲਾਂ ਦੇ ਗਈ ਐ, ਹੁਣ ਵੀਰੇ ਵੱਧ ਦੇ ਦੂਗੀ, ਬਾਕੀ ਅੰਦਾਜ਼ਾ ਲੇਵੇ ਤੋਂ ਲਾਈ ਲੈਣਾ।
ਹੂੰ ਦੋਸਤੋ, ਇਹਦੇ ਦਿਨ ਪੂਰੇ ਹੋ ਗਏ ਆ। ਸੂਪੇ ਤਾਂ ਘੰਟੇ ਨੂੰ ਸੂਪੇ ਲੈ ਜੇ ਤਾਂ ਇੱਕ ਦਿਨ ਲੈ ਜੇ। ਚੌਦਾਂ ਕਿਲੋ ਦੁੱਧ ਲਾਡੀ ਕਹਿੰਦਾ ਜੀ ਤੋਂ ਲਈ ਆ, ਮਾਲਕ ਕਹਿੰਦੇ ਅਸੀਂ ਚੋਇਆ, ਚੌਦਾਂ ਪੰਦਰਾਂ ਮੰਨ ਕੇ ਸੌਦਾ ਕਰ ਲਿਓ। ਮੋਟੇ ਮੋਟੇ ਥਾਣ ਆ, ਹੈਗੀ ਜਰਸੀ ਆ, ਕਲਰ ਕਾਫੀ ਆ। ਜਰਸੀ ਭਾਵੇਂ ਕੌਫੀ ਹੋਵੇ, ਭਾਵੇਂ ਬਲੈਕ ਹੋਵੇ, ਭਾਵੇਂ ਬਦਾਮੀ ਹੋਵੇ, ਦੁੱਧ ਤਾਂ ਇਹਨਾਂ ਦਾ ਸੇਮ ਹੀ ਹੁੰਦਾ ਮੱਝਾਂ ਵਰਗਾ।
ਸੇਮ ਹੀ ਹੁੰਦਾ। ਬਾਕੀ ਵੀਰੇ ਥਣ ਤੁਸੀਂ ਦੇਖ ਲਓ, ਗੁਲਾਬੀ ਥਣ ਆ, ਮੋਟੇ ਥਣ ਆਏ ਨੇ, ਮੱਝਾਂ ਵਾਲੇ ਥਣ ਨੇ।
ਹਾਂ ਹੂੰ ਮੋਟੇ ਮੋਟੇ ਥਾਣਾ।
ਲੇਵਾ ਵੀ ਇੱਕਮ ਜਿੱਕਾ ਹੀ ਆ, ਠੰਡੀ ਸੀਲ ਪੂਰੀ ਆ।
ਹਾਂ, ਅੱਗੇ ਨੂੰ ਵੀ ਲੰਮਾ ਹਵਾਨਾ ਆ। ਲਓ ਜੀ, ਨਹੀਂ ਗੱਬਣ ਦੀ ਕੋਈ ਧਾਰ ਨਹੀਂ ਮਾਰਦਾ, ਲੈ ਗੱਬਣ ਦੀਆਂ ਧਾਰਾਂ ਮਾਰਦੀਆਂ, ਮੋਟੀ ਧਾਰ ਹੈ।
ਲੈ
ਲਓ ਜੀ,
ਬਸ ਤਿਆਰੀ ਆ ਸੂਣ ਦੀ ਵੀਰੇ।
ਕਿੰਨੇ ਦੀ ਲਾਡੀ?
ਵੀਰੇ ਸੰਤਾਲੀ ਦੀ ਦੇ ਦਾਂਗੇ ਇਹ।
ਲਓ ਜੀ ਸੰਤਾਲੀ ਦੀ, ਪੰਦਰਾਂ ਕਿਲੋ ਦੁੱਧ ਪਿਆ ਜੀ, ਸੂਣ ਨੂੰ ਤਿਆਰ ਆ। ਘੰਟੇ ਨੂੰ ਸੂਪੇ, ਦੋਵਾਂ ਘੰਟਿਆਂ ਨੂੰ ਸੂਪੇ, ਕੱਢ ਜੇ ਤਾਂ ਰਾਤ ਕੱਢ ਜੇ।
ਹਾਂ ਜੀ।
ਅੱਗੇ ਲਾਡੀ?
ਇਹ ਬਲੂਨ ਵੱਛੀ ਆ, ਚਾਰ ਦੰਦ ਵੀਰੇ, ਤਿਆਰ ਹੋ ਗਈ ਆਣੀ ਵਧੀਆ। ਹੁਣ ਹੁਣ ਬਾਹਲਾ ਟਾਈਮ ਨਹੀਂ ਲੈਂਦੀ ਹੈਗੀ।
ਠੀਕ ਆ ਦੋਸਤੋ, ਇਹ ਪਹਿਲਣ ਵੱਛੀ ਆ, ਚਾਰ ਦੰਦ, ਪੂਰੇ ਕੱਦ ਕਾਠ ਵਾਲੀ। ਜੇ ਕੋਈ ਪਹਿਲਣ ਪਲੂਣ ਵੱਛੀ ਲੈਣ ਦਾ ਚਾਹਵਾਨ ਆ, ਲਾਉਣ ਲੱਗ ਪਈ ਆ, ਪੰਦਰਾਂ ਦਿਨਾਂ ਨੂੰ ਸੂਪੇ, ਵੀਹਾਂ ਦਿਨਾਂ ਨੂੰ ਸੂਪੇ, ਤੇ ਪੰਦਰਾਂ ਵੀਹ ਦਿਨ ਜਿਹਨੇ ਸੇਵਾ ਕਰਨੀ, ਇੱਕ ਅੱਧਾ ਗੱਟਾ ਫੀਡ ਦਾ ਪਾ ਲੇ ਕਾਰਗਲ ਦਾ, ਨਾਲੇ ਤਾਂ ਲੇਵਾ ਹੂੰ ਪੂਰਾ ਵੱਡਾ ਤਿਆਰ ਕਰੂ ਤੇ ਨਾਲੇ ਵਜਨ ਹੋਰ ਕਰ ਜੂ।
ਸੀਲ ਤਾਂ ਬਾਈ ਇੱਥੇ ਦੇਖ ਲਓ ਤੁਸੀਂ, ਜਿਵੇਂ ਪਲੂਣ ਵਾਲਾ ਲੇਵਾ ਤਾਂ ਵਧੀਆ ਤਿਆਰ ਕਰਨਾ ਉਹਨੇ।
ਕਿੰਨੇ ਦੀ ਲਾਡੀ?
ਬਿਆਲੀ ਦੀ ਦੇ ਦਾਂਗੇ ਬਾਈ ਅੱਜ।
ਲਓ ਜੀ ਚੱਕੋ ਇਹ ਵੀ ਬਿਆਲੀ ਦੀ। ਤੇ ਜੇ ਤੁਸੀਂ ਔਸਰ ਵੱਛੀ ਲਓ ਜਰਸੀ, ਪੱਚੀ ਤੀਹ ਹਜ਼ਾਰ ਦੀ ਕੱਲੀ ਔਸਰ ਆਉਂਦੀ ਆ, ਪਤਾ ਨਹੀਂ ਉਹਨੇ ਆਉਂਦੀ ਨੇ ਗੱਭਣ ਹੋ ਜਾਣਾ ਤੇ ਖਣੀ ਚਾਰ ਮਹੀਨੇ ਪੱਠੇ ਵੀ ਪਾਉਣੇ ਪੈ ਸਕਦੇ ਆ, ਤੇ ਕਈ ਵਾਰ ਪਹਿਲੇ ਟੀਕੇ ਤੇ ਰਹਿੰਦੀਆਂ ਵੀ ਨਹੀਂ, ਦੂਜਾ ਟੀਕਾ ਵੀ ਭਰਾਉਣਾ ਪੈ ਸਕਦਾ। ਤੇ ਔਸਰ ਲੈਣ ਨਾਲੋਂ ਕਈ ਗੁਣੇ ਚੰਗੀ ਆ, ਪੱਚੀ ਤੀਹ ਹਜ਼ਾਰ ਦੀ ਔਸਰ ਵੱਛੀ ਆਉਣੀ ਆ।
ਬਾਕੀ ਵੀਰੇ ਕੱਦ ਵਾਲੀ ਆ, ਪੰਜਾਬ ਵਾਲੀ ਆ, ਕੱਦ ਵਾਲੀ ਹੈਗੀ ਆ।
ਹਾਂ
ਗਾਹਾਂ ਨੂੰ ਇਹਨੇ ਦੋ ਡਬਲ ਬਣਨਾ ਵੀਰੇ, ਵਾਧੇ ਵਾਲੀ ਆ ਜੀ।
ਆ ਵਾਧੇ ਵਾਲੀ ਆ, ਬਿਆਲੀ ਦੀ ਦੇ ਦੇਣੀ ਆ। ਔਸ ਔਸਰ ਬੈਠ ਨਾਲੋਂ ਜਿਹੜਾ ਦਸ ਹਜ਼ਾਰ ਮੁੱਲ ਵੱਧ ਆ ਤੇ ਹੈ ਵੀ ਤਿਆਰ ਆ ਗੱਭਣ, ਸਾਲ ਕਿੱਥੇ ਤੁਹਾਨੂੰ ਝਾਕਣਾ ਪੈਣਾ, ਕਿੱਥੇ ਇਹਨੇ ਪੰਦਰਾਂ ਵੀਹਾਂ ਦਿਨਾਂ ਨੂੰ ਸੂ ਪੈਣਾ, ਤੇ ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਚਾਰ ਹੀ ਥਾਣ ਆ। ਪੰਦਰਾਂ ਵੀਹ ਦਿਨ ਜਿਹੜੇ ਪੱਠੇ ਪਾਉਣੇ ਆ, ਇੱਕ ਅੱਧਾ ਗੱਟਾ ਕਾਰਗਲ ਦਾ ਪਾ ਲਿਆ ਅਗਲਾ ਦੋ ਹਜ਼ਾਰ ਵਾਲਾ ਜਿਹੜਾ ਤਿਆਰ ਪਸ਼ੂ ਨੂੰ ਪਾਉਣੇ ਆ, ਨਾਲੇ ਤਾਂ ਵਜਨ ਹੋਰ ਕਰ ਜੂ, ਨਾਲੇ ਇਹਦੇ ਵਾਂਗੂ ਲੇਵਾ ਤਿਆਰ ਕਰਕੇ ਸੂ ਜਦੋਂ ਤਿਆਰ ਹੋਊਗੀ, ਦਿਨ ਜ਼ਰੂਰ ਪੰਦਰਾਂ ਵੀਹ ਲੈ ਜੂ। ਅੱਜ ਦੀ ਵੀਡੀਓ ਦੇ ਵਿੱਚ ਇਹ ਲਾਡੀ ਗਰੇਵਾਲ ਦੀਆਂ ਦਸ ਜਰਸੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਗੱਭਣਾਂ, ਸੱਤ ਸੂਈਆਂ ਸਵਾਈਆਂ, ਦੋਵਾਂ ਕਿਤੇ ਮਗਰ ਵੱਛੀਆਂ, ਦੂਜੀਆਂ ਵੱਛੇ ਵਾਲੀਆਂ, ਇੱਕ ਦਾ ਬੱਚਾ ਚੜ੍ਹਾਈ ਕਰ ਗਿਆ, ਇੱਕ ਬਿਨਾਂ ਬੱਚੇ ਵਾਲੀ ਆ। ਫੋਨ ਨੰਬਰ ਸਕਰੀਨ ਤੇ ਆ, ਲੋਟ ਜੇ ਭਾ। ਐਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਦੇਣੀ ਆ ਵੀ ਕਿਹਨੇ ਆ, ਕੋਈ ਚਾਲੀ ਦੀ, ਕੋਈ ਅਠੱਤੀ ਦੀ, ਕੋਈ ਬਿਆਲੀ ਦੀ, ਕੋਈ ਪੰਤਾਲੀ ਦੀ। ਇਹ ਸਾਰਾ ਮਾਲ ਹੀ ਸੇਲ ਹੈ। ਫੋਨ ਲਾ ਲਿਓ, ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਜੇ ਕੋਈ ਆਨਲਾਈਨ ਮੰਗਾਉਣਾ ਚਾਹੁੰਦਾ ਤੇ ਆਨਲਾਈਨ ਦੀ ਸੁਵਿਧਾ ਹੈਗੀ ਆ, ਗੱਡੀਆਂ ਤੁਹਾਡੇ ਘਰੇ ਆ ਜਾਣਗੀਆਂ ਤੇ ਅਗਲਾ ਆਪਦੇ ਜਾਨਵਰ ਲਾ ਲੇ ਤੇ ਦੁੱਧ ਪੀਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।